ਮਟਾਲਾ ਨੇੜੇ ਦੇ ਪਿੰਡ ਚਨੇਵਾਲ ਦੇ ਰਹਿਣ ਵਾਲੇ ਮੇਜਰ ਮਸੀਹ ਉਮਰ 35 ਸਾਲ ਦੀ 사ウਦੀਆ ਅਰਬ ਚ ਹੋਈ ਮੌਤ ਮੇਜਰ ਮਸੀਹ ਪਿਛਲੇ ਕਰੀਬ 5 ਸਾਲ ਤੋਂ ਵਿਦੇਸ਼ 사ウਦੀਆ ਅਰਬ ਚ ਕੰਮ ਕਰਦਾ ਸੀ ਅਤੇ ਉੱਥੇ ਟਰਾਲਾ ਡਰਾਈਵਰ ਸੀ ਅਤੇ ਬੀਤੇ ਦਿਨੀ ਉਸ ਦੀ ਸੜਕ ਆਸੇ ਚ ਮੌਤ ਹੋ ਗਈ ਪਰਿਵਾਰ ਚ ਪਿਛਲੇ ਪਤਨੀ ਅਤੇ 6.5 ਸਾਲ ਦੀ ਬੇਟੀ ਅਤੇ ਮ੍ਰਿਤਕ ਦਾ ਛੋਟਾ ਭਰਾ ਦੀ ਵੀ 사우ਦੀਆ ਅਰਬ ਦੀ ਕਿਸੇ ਕੰਪਨੀ 'ਚ ਕੰਮ ਕਰਦਾ ਹੈ। ਅਤੇ ਉਹ ਕਰੀਬ 5 ਸਾਲ ਪਹਿਲਾਂ ਹੀ ਵਿਦੇਸ਼ ਗਿਆ ਹੈ। ਪਰਿਵਾਰ ਮਿਤਕ ਦੇ ਭਾਰਤ ਭੇਜਣ ਲਈ ਅਪੀਲ ਕਰ ਰਿਹਾ ਹੈ। ਉੱਥੇ ਹੀ ਪਰਿਵਾਰ ਨੇ ਦੱਸਿਆ ਕਿ ਉਸਨੇ ਆਪਣੀ ਕਮਾਈ ਨਾਲ ਨਵਾਂ ਘਰ ਬਣਾਇਆ ਸੀ ਪਰ ਉਸ ਨੂੰ ਨਵਾਂ ਘਰ ਦੇਖਣ ਨਸੀਬ ਨਹੀਂ ਹੋਇਆ ਨਵੰਬਰ ਮਹੀਨੇ ਵਿੱਚ ਉਸ ਦੀ ਛੁੱਟੀ ਲੈ ਛੁੱਟੀ ਲੈ ਕੇ ਘਰ ਆਉਣ ਨੇ ਲੇਕਿਨ ਉਸ ਦੇ ਆਉਣ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ ਤੁਸੀਂ ਦੇਰੋ ਡੀਐਸ ਨੇ ਉਹਦੀ ਖਾਸ ਰਿਪੋਰਟ ਪੱਤਰਕਾਰ ਅਸ਼ੋਕ ਜਰੇਵਾਲ ਅਨੀਤਾ ਦੇਦੀ ਦੀ ਖਾਸ ਖਬਰ ਧੰਨਵਾਦ ਪੰਜ ਸਾਲ ਹੋ ਗਈ ਸਰਬੀਰ ਬਧਿਆ ਹੀ ਟਰਾਲਾ ਸੌਂਦਾ ਹੀ ਡਰਾਈਵਰ ਸੀਗਾ ਕੀ ਕਟਣਾ ਰਿਹਾ

ਮਕਸੂਦ ਇਹੀ ਛੱਡ ਗਏ ਮੈਂ ਹੋਰ ਇਹ ਮੇਰੀ ਬਿਖਿਆ ਤੇ ਨਹੀਂ ਬਿਖਿਆ ਦੁੱਖ ਕਿਦੋਂ ਵੱਡਾ ਪਾਉਂ ਹਾਂ ਦੁੱਖ ਬਹੁਤ ਵੱਡਾ ਜੀ ਸਾਰੇ ਨਗਰ ਨੂੰ ਜਾਂ ਸਾਰੇ ਨਗਰ ਮਲਕ ਪਾ ਦੇ ਤਾਂ ਤੋ ਜੋ ਆਈ ਹੈ 7 ਸਾਲ ਪਹਿਲੇ ਅਸੀਂ ਬੜੀ ਖੁਸ਼ੀਆਂ ਤੇ ਚਾਵਾਂ ਨਾਲ ਬੇਟੀ ਦਾ ਵਿਆਹ ਕੀਤਾ ਦੋ 2018 5 ਮਾਰਚ ਨੂੰ ਵਿਆਹ ਹੋਇਆ 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ 2019 ਦੇ ਵਿੱਚ 10ਵੇਂ ਮਹੀਨੇ ਬਾਹਰ ਗਿਆ ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਆ ਜੋ ਗਿਆ ਕਿ ਮੈਂ ਘਰ ਬਣਾ ਲਾਂਗਾ ਫਿਰ ਇੱਕੀ ਵਾਰ ਮੈਂ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੈ ਹੋਣ ਸੁਣਿਆ ਕਿ ਦਸਵੇਂ ਮਹੀਨੇ ਆਉਣ ਵਾਲਾ ਸੀ ਕਹਿੰਦਾ ਮੈਂ ਸੁਣਿਆ ਕਿਸੇ ਵਿੱਚ ਸੱਤਵੇਂ ਮਹੀਨੇ ਆਉਣਾ ਫਿਰ ਸੁਣਨ ਨੂੰ ਆ ਵੇਚੇ ਅੱਠਵਾਂ ਮਹੀਨਾ ਚੜਿਆ ਕਿ ਐਸੀ ਮੰਦ ਪਗਣੀ ਖਬਰ ਆਈ ਕਿ ਐਕਸੀਡੈਂਟ ਹੋਇਆ ਜਿੱਥੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋ ਆਈਆਂ ਉਹਲਾ ਦੇਖ ਕੇ ਫੋਟੋਆਂ ਦੇ ਸੀ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਦੀ ਮਿਰਤ ਹੋਈ ਉਸ ਵੀ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਝ ਇਹ ਨਹੀਂ ਕਰ ਸਕਦੇ ਜੋ ਹੁਣ ਇਹ ਹੀ ਗੁਆ ਰਿਆ ਕਿ ਜੇ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਇਥੇ ਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਦ ਜਲਦ ਉਹਦੀ ਮ੍ਰਿਤ ਦੇ ਜਿਹੜੀ ਹੈ ਇਥੇ ਉਹਨਾਂ ਦੇ ਪਿੰਡ ਚਨੇਵਾਲ ਪਹੁੰਚਾਈ ਜਾਏ ਤਾਂ ਕਿ ਅਸੀਂ ਸਾਰੇ ਉਹਨਾਂ ਦੇ ਮਾਪੇ ਭੈਣ ਭਰਾ ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਤੇ ਅੰਤਮ ਉਹਨਾਂ ਦੇ ਜਿਹੜੀ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀ ਆਪੇ ਹੱਥਾਂ ਦੇ ਨਾਲ ਉਹਨੂੰ ਵਿਦਾ ਕਰ ਸਕੀਏ ਇਹੀ ਹੈ ਕਿ ਸਰਕਾਰ ਦੇ ਅਗੇ ਗੁਹਾਰੇ ਅਕ ਜਲਦ ਜਲਦ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇ ਦੇ ਨੂੰ ਇੰਡੀਆ ਲੈ ਆਉਣ ਦੀ ਸਾਡੀ ਇਹੀ ਉਹਨਾਂ ਅਗੇ ਬੇਨਤੀ ਹੈ